ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸ਼੍ਰੀ anandpursahib ਲੋਕ ਸਭਾ ਹਲਕੇ ਦੇ ropar ਸ਼ਹਿਰ ਦੇ ਵਿੱਚ CM ਭਗਵੰਤ ਮਾਨ ਦਾ ਪਹਿਲਾ ਰੋਡ ਸ਼ੋਅ ਸਥਾਨਕ ਸ਼ਹੀਦ ਭਗਤ ਸਿੰਘ ਚੌਂਕ ਤੋਂ ਸ਼ੁਰੂ ਕੀਤਾ ਗਿਆ। ਕਿਸੇ ਕਾਰਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੇਟ ਪਹੁੰਚੇ ਅਤੇ ਲੋਕ 3.5 ਘੰਟੇ ਉਹਨਾਂ ਦੀ ਉਡੀਕ ਕਰਦੇ ਰਹੇ। ਲੋਕਾਂ ਨੇ ਮੁੱਖ ਮੰਤਰੀ ਦਾ ਇੰਨੇ ਉਤਸ਼ਾਹ ਦੇ ਨਾਲ ਸਵਾਗਤ ਕੀਤਾ ਕਿ ਇੱਕ ਵਾਰ ਫੁੱਲਾਂ ਦੀ ਵਰਖਾ ਇੰਨੀ ਕੀਤੀ ਕਿ ਤਿੰਨ ਚਾਰ ਵਾਰ ਮੁੱਖ ਮੰਤਰੀ ਮਾਨ ਨੂੰ ਅੱਖਾਂ ਸਾਹਮਣੇ ਹੱਥ ਜੋੜ ਕੇ ਆਪਣੇ ਆਪ ਨੂੰ ਬਚਾਉਣਾ ਪਿਆ। CM ਭਗਵੰਤ ਮਾਨ ਨੇ ਰੋਡ ਸ਼ੋਅ ਦੇ ਦੌਰਾਨ ਨਗਰ ਕੌਂਸਲ ਚੌਂਕ ਵਿਖੇ ਪ੍ਰਦਰਸ਼ਨ ਦੀ ਸਮਾਪਤੀ ਤੋਂ ਪਹਿਲਾਂ ਸੰਬੋਧਨ ਕਰਦੇ ਹੋਏ ਕਿਹਾ ਕਿ ਇਹ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਨੇ ਆਪਣੇ ਪਿਤਾ ਨੂੰ ਦਿੱਲੀ ਭੇਜ ਦਿੱਤਾ ਜਦੋਂ ਕਸ਼ਮੀਰੀ ਪੰਡਤਾਂ ਨੂੰ ਖਤਰਾ ਸੀ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸ਼ੀਸ਼ ਹਿੰਦ ਚਾਦਰ ਦੇ ਰੂਪ ਦੇ ਵਿੱਚ ਦਿੱਤਾ ਸੀ। ਪਰ ਅੱਜ ਦੇ ਤਾਨਾਸ਼ਾਹ ਸਾਨੂੰ ਜਾਤ ਦੇ ਆਧਾਰ ਤੇ ਵੰਡ ਕੇ ਵੱਖ ਕਰਨਾ ਚਾਹੁੰਦੇ ਹਨ, ਪਰ ਉਹ ਇਹ ਨਹੀਂ ਜਾਣਦੇ ਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ। ਉਹ ਸਾਨੂੰ ਵੱਖ ਕਰਨ ਦੀ ਵਿਉਂਤਾਂ ਬਣਾਉਂਦੇ ਹਨ। ਉਹ ਨਹੀਂ ਜਾਣਦੇ ਕਿ ਅਸੀਂ ਈਦ, ਸੰਗਰਾਂਦ, ਰਾਮਨੌਮੀ, ਗੁਰਪੁਰਬ, ਹਨੂੰਮਾਨ ਜਯੰਤੀ ਇਕੱਠੇ ਮਨਾਉਂਦੇ ਹਾਂ। ਇਸ ਸਮੇਂ ਭਗਵੰਤ ਮਾਨ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ, ਜਿੱਥੇ ਜਲ ਤੇ ਸੈਨੀਟੇਸ਼ਨ ਵਿਭਾਗ ਦੇ ਆਊਟਸੋਰਸ ਮੁਲਾਜ਼ਮਾਂ ਵੱਲੋਂ ਭਗਵੰਤ ਮਾਨ ਦੇ ਕਾਫਲੇ ਨੂੰ ਕਾਲੇ ਝੰਡੇ ਦਿਖਾਏ ਗਏ, ਜਿਸ ਨੂੰ police ਨੇ ਤੁਰੰਤ ਰੋਕ ਲਿਆ ਤੇ ਹੱਥੋਪਾਈ ਦੇ ਦੌਰਾਨ ਪ੍ਰਦਰਸ਼ਨਕਾਰੀਆਂ ਦੀ ਪੱਗ ਵੀ ਉਤਰ ਗਈ। ਇਸ ਮੌਕੇ ਉਹਨਾਂ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਅਨਮੋਲ ਗਗਨ ਮਾਨ, ropar ਤੋਂ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ, ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ, ਬਲਾਚੌਰ ਤੋਂ ਵਿਧਾਇਕ ਸੰਤੋਸ਼ ਕਟਾਰੀਆ ਤੇ ਪੰਜਾਬ ਦੇ ਡਿਪਟੀ speaker ਜੈ ਕਿਸ਼ਨ ਸਿੰਘ ਰੋੜੀ ਹਾਜ਼ਰ ਸਨ। ropar ਤੋਂ Punjab TV Prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਪਹੁੰਚ ਰਹੇ। ਅੱਜ ਪੰਜਾਬ ਦੇ ਹਰਮਨ ਪਿਆਰੇ, ਹਰ ਇੱਕ ਪੰਜਾਬੀ ਦੇ ਦਿਲ 'ਚ ਵਸਣ ਵਾਲੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਸਾਡੇ ਜ਼ਿਲ੍ਹੇ ropar ਦੇ ਵਿੱਚ, ropar ਸ਼ਹਿਰ ਦੇ ਵਿੱਚ ਸਾਡੇ ਲੋਕ ਸਭਾ anandpursahib ਦੇ ਉਮੀਦਵਾਰ ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਲਈ ropar ਪਹੁੰਚ ਰਹੇ ਸ਼ਹਿਰ, ਜਿਹੜਾ ਤੁਹਾਡੇ ਸਾਹਮਣੇ ਹੈ ਕਿ ਤੁਸੀਂ ਦੇਖ ਸਕਦੇ ਹੋ ਪੂਰੇ ropar ਜ਼ਿਲ੍ਹੇ ਤੋਂ, ਇੱਥੋਂ anandpursahib ਤੋਂ ਵੀ ਸਾਡੇ ਸਾਥੀ, ਅਸੀਂ ਸਾਡੀ ਸਾਰੀ ਟੀਮ ਆਈ ਹੈ। ਤੇ ਜਿਸ ਤਰੀਕੇ ਨਾਲ ਪਿਛਲੇ 2 ਸਾਲਾਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ, ਜਿਨ੍ਹਾਂ ਵਿੱਚੋਂ ਅੱਜ ਹਰ ਘਰ 'ਚ ਇਹ ਗੱਲ ਹੁੰਦੀ ਹੈ, 90% ਘਰਾਂ ਦੀ ਬਿਜਲੀ ਦਾ ਬਿੱਲ ਜ਼ੀਰੋ ਹੈ। 600 ਯੂਨਿਟ ਦਾ ਭਾਵ ਹੈ, 600 ਨੂੰ ਤੁਸੀਂ 10 ਨਾਲ ਕਰ ਲਓ ਮਲਟੀਪਲਾਈ ਤਾਂ 6000 ਦਾ ਦੋ ਮਾਹੀ ਬਿੱਲਾਂ ਦਾ, ਯਾਨੀ 36,000 ਰੁਪਏ ਦੀ ਬਿਜਲੀ ਸਾਲਾਨਾ ਹਰ ਇੱਕ ਘਰ ਨੂੰ। ਹੁਣ ਤੱਕ ਸਿੱਧਾ 72,000 ਰੁਪਏ ਤੋਂ ਵੱਧ ਫਾਇਦਾ ਹਰ ਇੱਕ ਪਰਿਵਾਰ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। 43,000 ਨੌਕਰੀਆਂ ਮੇਰੇ ਹਲਕੇ ਦੇ ਵਿੱਚ ਅਸੀਂ ਲਿਸਟ ਬਣਾ ਰਹੇ ਹਾਂ, 400 ਤੋਂ ਵੱਧ ਸਰਕਾਰੀ ਨੌਕਰੀਆਂ। ਮੈਂ ਤੁਹਾਨੂੰ ਕਈ ਵਾਰੀ ਕਈ ਸਾਥੀ ਕਹਿੰਦੇ ਹੁੰਦੇ ਆ ਕਿ ਪਿੰਡ ਦੱਸੋ, ਅਸੀਂ ਅਗਲੇ 2-4 ਦਿਨ ਦੇ ਵਿੱਚ ਲਿਸਟ ਜਾਰੀ ਕਰ ਦਾਂਗੇ ਕਿ ਫਲਾਨਾ ਨਾਮ, son of, daughter of, mobile number ਪਿੰਡ ਦਾ, ਤਾਂ ਕਿ ਤੁਸੀਂ ਜਾ ਕੇ ਵੈਰੀਫਾਈ ਕਰ ਲਓ। ਜਿੰਨੇ ਕੁ ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਸਾਡਾ ਇੱਕ ਪਿੰਡ ਹੈ ਜੀ ਖਰੋਤਾ, ਛੋਟਾ ਜਿਹਾ ਪਿੰਡ ਹੈ ਸਰਸਾ nangal ਦੇ ਨਾਲ, ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕੋ ਪਿੰਡ ਦੀਆਂ ਚਾਰ ਕੁੜੀਆਂ police 'ਚ ਭਰਤੀ ਹੋਈਆਂ। ਸਾਡੇ ਆਸ-ਪਾਸ ਦੇ ਪਿੰਡ ਹੈ ਮੰਗੇਵਾਲ, ਬਾਸੋਵਾਲ, ਉੱਥੋਂ ਟੀਚਰ ਭਰਤੀ ਹੋਏ ਨੇ, ਡਾਕਟਰ ਭਰਤੀ ਹੋਏ ਨੇ ਮਹਿਲਵਾਂ ਤੋਂ, ਯਾਨੀ ਹਰ ਪਿੰਡ 'ਚੋਂ ਇਹ ਦੁਬਾਰਾ ਇੱਕ ਰਿਵਾਜ ਸ਼ੁਰੂ ਹੋਇਆ ਸਰਕਾਰੀ ਨੌਕਰੀਆਂ ਦਾ। ਓਵਰਆਲ ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਬਹੁਤ ਸਾਰੀ ਜਿਹੜੀ ਡਿਵੈਲਪਮੈਂਟ, ਇਸ ਵਾਰੀ ਕਣਕਾਂ ਦਾ ਜਿਹੜਾ ਉਹਦਾ ਅਸਰ ਇਹ ਹੋਇਆ, ਜੋ ਪਾਣੀ ਅੱਗੇ ਰਾਤਾਂ ਨੂੰ ਜਾਗਣਾ ਪੈਂਦਾ ਸੀ ਕਿਸਾਨਾਂ ਨੂੰ, ਇਸ ਵਾਰੀ ਬਿਜਲੀ ਦੀ ਜੋ ਸਪਲਾਈ ਤੇ ਨਹਿਰੀ ਪਾਣੀ ਦੀ ਜੋ ਇਸ ਵਕਤ ਪੰਜਾਬ ਦਾ ਜੋ ਸਭ ਤੋਂ ਵੱਡਾ ਮੁੱਦਾ ਹੈ ਕਿ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਸੀ, ਤਾਂ ਕਿਸੇ ਸਰਕਾਰ ਨੇ ਤੇ ਗੌਰ ਨਹੀਂ ਕੀਤੀ ਸੀ। ਮਾਨ ਸਾਹਿਬ ਨੇ ਉਹ ਜਿਹੜੀ ਸਪਲਾਈ ਹੈ 20% ਤੋਂ 80% ਤੱਕ ਕਰਤੀ, ਚਾਰ ਗੁਣਾ ਵੱਧ ਗਈ। ਹੋਰ ਵੀ ਬਹੁਤ ਸਾਰੇ ਕੰਮ, ਮੈਂ ਆਪਣੇ ਹਲਕੇ ਦੀ ਗੱਲ ਕਰਾਂ ਸੀ, ਤੁਸੀਂ ਅੱਜ ਜਦੋਂ ਚਾਹੇ ਕੀਰਤਪੁਰ ਸਾਹਿਬ ਦੇਖੋ, ਉਹਦਾ ਸੌਂਦਰਯਕਰਨ ਹੋਇਆ, anandpursahib ਜਾਂਦੇ ਹੋ, ਪੰਜ ਪਿਆਰਾ ਪਾਰਕ, ਟੂਰਿਜ਼ਮ ਦੇ ਕੰਮ ਹੋ ਰਹੇ ਆ, ਹੋਰ ਬਹੁਤ ਸਾਰੇ ਜਿਹੜੇ ਮਸਲੇ ਆ ਸਕੂਲਾਂ ਦੇ ਉੱਤੇ, ਤੁਸੀਂ ropar ਜ਼ਿਲ੍ਹੇ ਦੇ ਸਕੂਲ ਦੇਖ ਸਕਦੇ ਹੋ, ਉਹ ਚਾਰ ਦੀਵਾਰੀਆਂ ਜਿਹੜੀਆਂ 70 ਸਾਲਾਂ 'ਚ ਨਹੀਂ ਬਣੀਆਂ ਸੀ, ਉਹ ਚਾਰ ਦੀਵਾਰੀਆਂ ਬਣੀਆਂ। ਬਹੁਤ ਕੁਝ ਕੀਤਾ, ਹਜੇ ਬਹੁਤ ਕੁਝ ਕਰਨਾ ਹੈ। ਬੇਨਤੀ ਬਸ ਫਿਰ ਆਪ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ। ਹਜੇ ਬਹੁਤ ਕੁਝ ਕਰਨਾ ਹੈ, ਕਿਉਂਕਿ ਜਿਹੜੇ ਡੂੰਘੇ ਜ਼ਖਮ ਹੈ ਤੇ ਜ਼ਖਮਾਂ ਨੂੰ ਭਰਨ ਨੂੰ ਟਾਈਮ ਲੱਗਦਾ, ਬਹੁਤ ਕੁਝ ਕਰਨਾ ਹੈ। ਪਰ ਹਾਂ, ਮਾਨ ਸਾਹਿਬ ਦੀ ਸਰਕਾਰ ਤੇ ਅਸੀਂ ਲੋਕ ਨਿਮਰਤਾ ਦੀ ਰਾਜਨੀਤੀ, ਇਮਾਨਦਾਰੀ ਦੀ ਰਾਜਨੀਤੀ ਕਰ ਰਹੇ ਹਾਂ। ਮੈਂ ਦੇਖੋ ਜੀ, ਸਾਫ਼ ਤੁਹਾਨੂੰ ਦੇਖੋ, ਜਿਸ ਪਾਰਟੀ ਨੂੰ ਇੰਨਾ ਸਮਾਂ ਲੱਗ ਜਾਵੇ ਉਮੀਦਵਾਰ ਸਰਚ ਕਰਨ 'ਚ, ਫਿਰ ਰੋਜ਼ ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਤੇ ਅੰਤ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਹੈ ਜੀ ਸਾਡੇ ਸ਼੍ਰੀ anandpursahib ਲੋਕ ਸਭਾ ਚੋਂ, ਨੌ ਵਿਧਾਨ ਸਭਾ ਹਲਕਿਆਂ 'ਚ ਉਹਨਾਂ ਨੂੰ ਸ਼ਖਸ ਨਹੀਂ ਮਿਲਿਆ। ਤੁਸੀਂ ਆਪ ਸੋਚ ਲਓ, ਇਸ ਦਾ ਜਵਾਬ ਤੁਸੀਂ ਤੇ ਲੋਕ ਬੈਟਰ ਦੇ ਸਕਦੇ ਆ। ਜਿਸ ਪਾਰਟੀ ਨੂੰ ਨੌ ਵਿਧਾਨ ਸਭਾ ਹਲਕਿਆਂ 'ਚੋਂ ਉਮੀਦਵਾਰ ਨਹੀਂ ਲੱਭਿਆ, ਕਾਬਲ ਉਮੀਦਵਾਰ ਜੋ ਸ਼੍ਰੀ anandpursahib ਦੇ ਮਸਲੇ ਉਠਾ ਸਕੇ, ਉਹ ਕੀ ਕਰਨਗੇ? ਇਹੀ ਹਾਲ ਭਾਜਪਾ ਦਾ ਹੈ। ਠੀਕ ਹੈ ਜੀ, ਇਸ ਤੇ ਤੁਹਾਡੇ ਸਾਹਮਣੇ ਹੈ। ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਡੀ ਸਟਰੈਂਥ ਹੈ, ਸਾਡੇ ਵਰਕਰ, ਸਾਡੇ ਵਲੰਟੀਅਰ। ਅੱਜ ਇੱਕੋ ਹੀ ਪਾਰਟੀ ਦੇ ਜਿਹੜੇ ਵਰਕਰ ਹੈ, ਤੁਹਾਨੂੰ ਸੜਕਾਂ ਤੇ, ਪਿੰਡਾਂ ਤੇ ਮਿਹਨਤ ਕਰਦੇ ਦਿਖਣਗੇ, ਉਹ ਆਮ ਆਦਮੀ ਪਾਰਟੀ ਦੇ ਹੈ। ਤੇ ਰਾਜਨੀਤੀ ਦੇ ਵਿੱਚ ਵਰਕਰ ਹੀ ਸਭ ਕੁਝ ਹੁੰਦਾ ਹੈ ਤੇ ਇਹੀ ਸਾਡੀ ਤਾਕਤ ਹੈ।